ਜਾਣੋ ਵੱਡੇ ਬਜ਼ੁਰਗਾਂ ਦੁਆਰਾ ਦੱਸੇ ਹੋਏ ਨੁਕਤੇ। ਨੰਬਰ ਇੱਕ, ਜਦੋਂ ਵੀ ਤੁਸੀਂ ਕੱਪੜੇ ਧੋਵੋ ਤਾਂ ਕਦੇ ਵੀ ਕੱਪੜਿਆਂ ਦੇ ਵਿੱਚ ਤੌਲੀਏ ਨੂੰ ਨਾ ਪਾਵੋ, ਕਿਉਂਕਿ ਅਜਿਹਾ ਕਰਨ ਨਾਲ ਕੱਪੜੇ ਖਰਾਬ ਹੋ ਜਾਣਗੇ, ਕਿਉਂਕਿ ਤੌਲੀਏ ਦੇ ਲੂੰ ਕੱਪੜਿਆਂ ਨੂੰ ਲੱਗ ਕੇ ਕੱਪੜੇ ਖਰਾਬ ਹੋ ਜਾਣਗੇ। ਨੰਬਰ ਦੋ, ਜੇ ਕਦੇ ਅਜਿਹਾ ਹੋ ਵੀ ਜਾਵੇ, ਕਿਸੇ ਵੀ ਕੱਪੜੇ 'ਤੇ ਲੂੰ ਲੱਗ ਵੀ ਜਾਣ, ਤਾਂ ਤੁਸੀਂ ਟੇਪ ਦੀ ਮਦਦ ਦੇ ਨਾਲ ਉਹਨਾਂ ਲੂਆਂ ਨੂੰ ਉਤਾਰ ਸਕਦੇ ਹੋ। ਚੌੜੀ ਟੇਪ ਦੀ ਮਦਦ ਦੇ ਨਾਲ ਉਸ ਨੂੰ ਹੱਥ 'ਤੇ ਲਪੇਟ ਕੇ ਤੁਸੀਂ ਕੁਝ ਹੀ ਮਿੰਟਾਂ ਦੇ ਵਿੱਚ ਉਹਨਾਂ ਲੂਆਂ ਤੋਂ ਛੁਟਕਾਰਾ ਪਾ ਸਕਦੇ ਹੋ। ਨੰਬਰ ਤਿੰਨ, ਜੇਕਰ ਸਿਰ ਵਿੱਚ ਖਾਜ ਹੋ ਰਹੀ ਹੋਵੇ ਤਾਂ ਨਿੰਮ ਦੇ ਤੇਲ ਵਿੱਚ ਮੁਲਤਾਨੀ ਮਿੱਟੀ ਪਾ ਕੇ ਜੇਕਰ ਤੁਸੀਂ ਸਿਰ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਿਰ ਵਿੱਚ ਹੋ ਰਹੀ ਖਾਜ ਤੋਂ ਆਰਾਮ ਮਿਲੇਗਾ। ਨੰਬਰ ਚਾਰ, ਜੇਕਰ ਤੁਸੀਂ ਕਰੇਲੇ ਬਣਾਉਣ ਤੋਂ ਪਹਿਲਾਂ ਉਹਨਾਂ ਨੂੰ ਹਲਦੀ ਲਗਾ ਕੇ, ਨਮਕ ਲਗਾ ਕੇ ਧੁੱਪੇ ਰੱਖਦੇ ਹੋ ਤਾਂ ਇਸ ਨਾਲ ਉਹਨਾਂ ਦਾ ਕੌੜਾਪਣ ਜਲਦੀ ਖਤਮ ਹੋ ਜਾਵੇਗਾ। ਨੰਬਰ ਪੰਜ, ਜੇਕਰ ਤੁਸੀਂ ਰੋਟੀ ਬਣਾਉਣ ਵਾਲੇ ਆਟੇ ਨੂੰ ਗੁੰਨ੍ਹਣ ਸਮੇਂ ਉਸ ਵਿੱਚ ਬੇਸਣ ਤੇ ਦੁੱਧ ਪਾ ਲਵੋ ਤਾਂ ਇਸ ਨਾਲ ਰੋਟੀ ਸਿਹਤ ਲਈ ਫਾਇਦੇਮੰਦ ਬਣੇਗੀ ਤੇ ਨਾਲ ਹੀ ਨਰਮ ਵੀ ਰਹੇਗੀ। ਨੰਬਰ ਛੇ, ਜੇਕਰ ਤੁਸੀਂ ਰੋਜ਼ਾਨਾ ਆਪਣੀ ਦਾਲ ਸਬਜ਼ੀ ਵਿੱਚ ਤੇਜ ਪੱਤਾ ਤੇ ਕੜ੍ਹੀ ਪੱਤਾ ਪਾ ਲੈਂਦੇ ਹੋ ਤਾਂ ਇਹ ਚਿਹਰੇ ਤੇ ਵਾਲਾਂ ਲਈ ਫਾਇਦੇਮੰਦ ਹੁੰਦਾ ਹੈ। ਨੰਬਰ ਸੱਤ, ਜੇਕਰ ਤੁਸੀਂ ਰੋਜ਼ਾਨਾ ਕੁਝ ਸਮਾਂ ਲਗਾਤਾਰ ਸੈਰ ਕਰ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਸਰੀਰ ਫਿੱਟ ਤੇ ਫਾਈਨ ਰਹਿੰਦਾ ਹੈ। ਨੰਬਰ ਅੱਠ, ਜਿਹੜੀਆਂ ਔਰਤਾਂ ਸਵੇਰ ਦੇ ਸਮੇਂ ਆਪਣੇ ਘਰ ਵਿੱਚ ਸਫਾਈ ਕਰ ਦਿੰਦੀਆਂ ਹਨ, ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਤੇ ਨਾਲ-ਨਾਲ ਖੁਸ਼ਹਾਲੀ ਵੀ ਰਹਿੰਦੀ ਹੈ। ਨੰਬਰ ਨੌ, ਜੇਕਰ ਤੁਸੀਂ ਸਬਜ਼ੀ ਬਣਾਉਣ ਸਮੇਂ ਤੜਕੇ ਵਿੱਚ ਇੱਕ ਚਮਚਾ ਮਲਾਈ ਦਾ ਪਾ ਦਿਓ ਤਾਂ ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ ਦਸ, ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂਫ ਖਾਣ ਨਾਲ ਸਰੀਰ ਜਵਾਨ ਹੋਣ ਦੇ ਨਾਲ-ਨਾਲ ਸਾਡਾ ਵਜ਼ਨ ਵੀ ਸਹੀ ਰਹਿੰਦਾ ਹੈ, ਜਿਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ ਗਿਆਰਾਂ, ਜੇਕਰ ਤੁਸੀਂ ਕੱਪੜਿਆਂ ਨੂੰ ਬਿਨਾਂ ਪ੍ਰੈਸ ਕਰੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਕੱਪੜਿਆਂ ਨੂੰ ਝਣਕ ਕੇ ਤਾਰ 'ਤੇ ਪਾਓ ਤੇ ਸੁੱਕ ਜਾਣ ਤੋਂ ਬਾਅਦ ਇਹਨਾਂ ਨੂੰ ਤੈਅ ਲਗਾ ਕੇ ਰੱਖ ਦਿਓ ਜਾਂ ਫਿਰ ਸਿੱਧੇ ਟੰਗ ਦਿਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਵਿੱਚ ਵਲ ਨਹੀਂ ਪੈਣਗੇ। ਨੰਬਰ ਬਾਰਾਂ, ਜਦੋਂ ਵੀ ਤੁਸੀਂ ਮਲਾਈ ਰਿੜਕਦੇ ਹੋ ਤਾਂ ਉਸ ਵਿੱਚ ਥੋੜ੍ਹੀ ਜਿਹੀ ਚੀਨੀ ਪਾ ਦਿਓ। ਇਸ ਨਾਲ ਮਲਾਈ 'ਚੋਂ ਮੱਖਣ ਜ਼ਿਆਦਾ ਨਿਕਲਦਾ ਹੈ।
ਨੰਬਰ ਤੇਰਾਂ, ਗੈਸ ਚੁੱਲ੍ਹੇ ਦੇ ਬਰਨਰ ਖਰਾਬ ਹੋ ਗਏ ਹੋਣ ਤਾਂ ਉਹਨਾਂ ਨੂੰ ਈਨੋ ਨਾਲ ਧੋ ਲਓ। ਇਸ ਨਾਲ ਬਰਨਰ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ ਚੌਦਾਂ, ਜੇਕਰ ਗੈਸ ਚੁੱਲ੍ਹੇ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਸਾਫ਼ ਕਰਨ ਤੋਂ ਤੁਰੰਤ ਬਾਅਦ ਤਾਂ ਗੈਸ ਉੱਤੇ ਅਖਬਾਰ ਦਾ ਟੁਕੜਾ ਘਸਾ ਦਿਓ। ਇਸ ਨਾਲ ਉਹ ਬਿਲਕੁਲ ਚਮਕ ਜਾਵੇਗਾ। ਨੰਬਰ ਪੰਦਰਾਂ, ਜੇਕਰ ਤੁਸੀਂ ਰਸੋਈ ਦੇ ਸਿੰਕਾਂ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਪਾਈਪਾਂ ਵਿੱਚ ਗਰਮ ਪਾਣੀ ਪਾ ਦਿਓ। ਇਸ ਨਾਲ ਉਹ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ ਸੋਲਾਂ, ਰੋਟੀ ਪਕਾਉਣ ਤੋਂ ਪਹਿਲਾਂ ਆਪਣਾ ਸਿਰ ਜ਼ਰੂਰ ਢਕੋ ਤੇ ਚੱਪਲਾਂ ਲਾਹ ਕੇ ਖਾਣਾ ਪਕਾਓ। ਇਸ ਨਾਲ ਘਰ ਵਿੱਚ ਤੇ ਖਾਣੇ ਵਿੱਚ ਬਰਕਤ ਬਣੀ ਰਹਿੰਦੀ ਹੈ। ਨੰਬਰ ਸਤਾਰਾਂ, ਕਦੇ ਵੀ ਕਿਸੇ ਵੀ ਚੀਜ਼ ਨੂੰ ਜਲਦੀ ਨਾਲ ਨਹੀਂ ਕਰਨਾ ਚਾਹੀਦਾ। ਜਿਸ ਚੀਜ਼ ਨੂੰ ਜਿੰਨਾ ਹੌਲੀ ਕਰੋਗੇ, ਤੁਸੀਂ ਓਨਾ ਹੀ ਅੱਗੇ ਜਾਓਗੇ। ਨੰਬਰ ਅਠਾਰਾਂ, ਮੱਕੀ ਦੀ ਰੋਟੀ ਬਣਾਉਣ ਸਮੇਂ ਹੱਥਾਂ ਨੂੰ ਜੇਕਰ ਤੁਸੀਂ ਘਿਓ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੀ ਰੋਟੀ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਵੇਗੀ ਤੇ ਟੁੱਟੇਗੀ ਨਹੀਂ। ਨੰਬਰ ਉੱਨੀ, ਜੇਕਰ ਤੁਸੀਂ ਰੋਜ਼ਾਨਾ ਸਮੇਂ-ਸਮੇਂ ਤੇ ਕੁਝ ਨਾ ਕੁਝ ਖਾਂਦੇ ਪੀਂਦੇ ਰਹਿੰਦੇ ਹੋ ਤਾਂ ਅਜਿਹਾ ਕਰਨ ਨਾਲ ਤੁਹਾਡਾ ਸਰੀਰ ਸਹੀ ਰਹਿੰਦਾ ਹੈ। ਕਦੇ ਵੀ ਸਾਨੂੰ ਕਿਉਂਕਿ ਇਕੱਠਾ ਖਾਣਾ ਨਹੀਂ ਖਾਣਾ ਚਾਹੀਦਾ। ਨੰਬਰ ਵੀਹ, ਵਾਲਾਂ ਨੂੰ ਹਮੇਸ਼ਾ ਕਾਲਾ ਰੱਖਣ ਲਈ ਆਂਵਲੇ ਦੇ ਤੇਲ ਦਾ ਹੀ ਇਸਤੇਮਾਲ ਕਰੋ। ਇਸ ਨਾਲ ਵਾਲਾਂ ਨੂੰ ਬਹੁਤ ਹੀ ਫਾਇਦੇ ਹੁੰਦੇ ਹਨ। ਨੰਬਰ ਇੱਕੀ, ਹਮੇਸ਼ਾ ਬਹੁਤ ਸਾਰਾ ਪਾਣੀ ਪੀ ਕੇ ਆਪਣੇ ਆਪ ਨੂੰ ਹਾਈਡਰੇਟ ਰੱਖੋ ਅਤੇ ਵਾਧੂ ਪੌਸ਼ਟਿਕ ਤੱਤਾਂ ਦੇ ਲਈ ਨਿੰਬੂ ਪਾਣੀ ਅਤੇ ਨਾਰੀਅਲ ਪਾਣੀ ਨੂੰ ਆਪਣੇ ਰੂਟੀਨ ਵਿੱਚ ਸ਼ਾਮਲ ਕਰੋ। ਨੰਬਰ ਬਾਈ, ਜੇਕਰ ਕੰਨਾਂ ਵਿੱਚ ਜ਼ਿਆਦਾ ਦਰਦ ਹੋ ਰਿਹਾ ਹੈ ਤਾਂ ਲਸਣ ਨੂੰ ਤੇਲ ਵਿੱਚ ਕਾੜ ਕੇ ਕੰਨਾਂ ਦੇ ਵਿੱਚ ਪਾ ਲਓ। ਅਜਿਹਾ ਕਰਨ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ ਤੇਈ, ਰਾਤ ਦੀ ਬਚੀ ਹੋਈ ਬੇਹੀ ਰੋਟੀ ਨੂੰ ਸਵੇਰੇ ਦੁੱਧ ਦੇ ਨਾਲ ਖਾਣ ਨਾਲ ਸਾਨੂੰ ਅਨੇਕਾਂ ਬਿਮਾਰੀਆਂ ਤੋਂ ਛੁਟਕਾਰਾ ਮਿਲੇਗਾ। ਨੰਬਰ ਚੌਵੀ, ਸਰਦੀਆਂ ਦੇ ਮੌਸਮ ਵਿੱਚ ਆਪਣੇ ਏਸੀ ਨੂੰ ਕਵਰ ਜ਼ਰੂਰ ਕਰਿਆ ਕਰੋ। ਇਸ ਨਾਲ ਉਹ ਜਲਦੀ ਖਰਾਬ ਨਹੀਂ ਹੁੰਦਾ। ਜੇਕਰ ਅਸੀਂ ਉਸ ਨੂੰ ਨੰਗਾ ਰੱਖਦੇ ਹਾਂ ਤਾਂ ਉਸ ਦੀਆਂ ਜਾਲੀਆਂ ਗਰਦੇ ਨਾਲ ਭਰ ਜਾਂਦੀਆਂ ਹਨ। ਤੇ ਸਮੇਂ ਸਿਰ ਏਸੀ ਦੀ ਸਰਵਿਸ ਜ਼ਰੂਰ ਕਰਾਉਂਦੇ ਰਹੋ। ਜੇਕਰ ਤੁਹਾਨੂੰ ਇਹ ਨੁਕਤੇ ਚੰਗੇ ਲੱਗੇ ਹੋਣ ਤਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।